ਅਕਸਰ ਆਪਾਂ ਇੰਟਰਨੈਟ ਤੇ ਦੇਖਦੇ ਹਾਂ ਕਿ ਜਿਹੜੀ ਬੱਕਰੀਆਂ ਹੁੰਦੀਆਂ ਨੇ ਉਹਨਾਂ ਦਾ ਥਨ ਲੇਵਾ, ਜਿਸ ਨੂੰ ਆਪਾਂ ਅਡਰ ਕਹਿੰਦੇ ਆ, ਉਹ ਚੰਗੀ ਤਰ੍ਹਾਂ ਵਿਕਸਿਤ ਹੁੰਦਾ ਹੈ ਅਤੇ ਉਹਨਾਂ ਦੀ ਦੁੱਧ ਦੀ ਪ੍ਰੋਡਕਸ਼ਨ ਇੱਕ ਦਿਨ ਦੀ ਵੀ ਦੇਖਣ ਨੂੰ ਬਹੁਤ ਜ਼ਿਆਦਾ ਲੱਗਦੀ ਹੈ। ਤੇ ਕੀ ਆਪਾਂ ਇੱਕ ਆਮ ਬੱਕਰੀ ਜਿਹੜੀ ਆਪਣੇ ਫਾਰਮ ਤੇ ਹੈ, ਕੀ ਆਪਾਂ ਉਸਦੀ ਵੀ ਇਹ ਚੀਜ਼ਾਂ ਕਰ ਸਕਦੇ ਹਾਂ ਤੇ ਆਪਾਂ ਇਹ ਕਿਹੜੇ ਸਪਲੀਮੈਂਟ ਨਾਲ ਕਰ ਸਕਦੇ ਹਾਂ, ਇਹ ਸਪਲੀਮੈਂਟ ਆਪਾਂ ਕਿੰਨਾ ਦੇਣਾ ਹੈ, ਕਦੋਂ ਦੇਣਾ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ।
ਸੋ ਜਿਹੜਾ ਇਹ ਸਪਲੀਮੈਂਟ ਹੈ, ਇਸ ਦਾ ਨਾਮ ਹੈ ਵਿਟਾਮਿਨ ਐਚ। ਤਾਂ ਜਿਵੇਂ ਕਿ ਇਸ ਦੇ ਨਾਮ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਸ ਦੇ ਵਿੱਚ ਵਿਟਾਮਿਨ ਐਚ ਦੀ ਮਾਤਰਾ ਭਰਪੂਰ ਹੁੰਦੀ ਹੈ, ਨਾਲ ਹੀ ਬਾਇਓਟਿਨ ਤੇ B7 ਵਰਗੇ ਤੱਤ ਵੀ ਹੁੰਦੇ ਹਨ, ਜਿਹੜੇ ਕਿ ਬੱਕਰੀਆਂ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਬਹੁਤ ਵਧੀਆ ਹੁੰਦੇ ਹਨ। ਇਸ ਦੇ ਬਹੁਤ ਸਾਰੇ ਫਾਇਦੇ ਹਨ, ਜਿਨ੍ਹਾਂ ਵਿੱਚੋਂ ਇੱਕ ਮੇਨ ਫਾਇਦਾ ਇਹ ਹੈ ਕਿ ਇਹ ਬੱਕਰੀਆਂ ਦੇ ਥਣ ਲੇਵੇ ਦਾ ਵਿਕਾਸ ਬਹੁਤ ਵਧੀਆ ਤਰੀਕੇ ਨਾਲ ਕਰਦਾ ਹੈ। ਇਹ ਸਾਡੇ ਫਾਰਮ ਦਾ ਨਿੱਜੀ ਐਕਸਪੀਰੀਅੰਸ ਹੈ ਕਿ ਜਿਹੜੀਆਂ ਬੱਕਰੀਆਂ ਦਾ ਥਣ ਲੇਵਾ ਘੱਟ ਸੀ ਜਾਂ ਦੁੱਧ ਦੀ ਪੈਦਾਵਾਰ ਘੱਟ ਸੀ, ਉਹਨਾਂ ਨੂੰ ਕੁਝ ਹਫ਼ਤੇ ਦੇਣ ਤੋਂ ਬਾਅਦ ਉਹਨਾਂ ਦੀ ਦੁੱਧ ਦੀ ਪੈਦਾਵਾਰ ਵਧੀ ਹੈ। ਸੋ ਇਸ ਦਾ ਇਹ ਇੱਕ ਬਹੁਤ ਬੜਾ ਫਾਇਦਾ ਹੈ।
ਦੂਜਾ ਫਾਇਦਾ, ਜਿਵੇਂ ਕਿ ਆਪਾਂ ਪਹਿਲਾ ਫਾਇਦਾ ਦੇਖ ਹੀ ਚੁੱਕੇ ਹਾਂ ਕਿ ਇਹਦਾ ਮੇਨ ਕੰਮ ਕੀ ਹੈ, ਇਹ ਦੁੱਧ ਤੇ ਕੰਮ ਕਰਦਾ ਹੈ। ਤੇ ਦੂਜਾ ਆਪਾਂ ਦੇਖੀਏ ਤਾਂ ਇਹ ਸਕਿਨ ਤੇ ਕੰਮ ਕਰਦਾ ਹੈ। ਆਪਾਂ ਦੇਖਦੇ ਹਾਂ ਕਿ ਕਈ ਵਾਰ ਪਸ਼ੂ ਜਿਹੜੇ ਕਮਜ਼ੋਰ ਲੱਗਦੇ ਨੇ, ਉਹਨਾਂ ਦੀ ਜਿਹੜੀ ਚਮੜੀ ਹੁੰਦੀ ਹੈ ਖੁਰਦਰੀ ਹੁੰਦੀ ਹੈ, ਵਾਲ ਵੀ ਰਫ ਲੱਗਦੇ ਨੇ, ਨਾਲ ਹੀ ਜਿਹੜੇ ਉਹਨਾਂ ਦੇ ਖੁਰ ਨੇ ਆਪਾਂ ਨੂੰ ਉਹ ਵੀ ਦੇਖਣ ਨੂੰ ਕਾਫੀ ਰਫ ਲੱਗਦੇ ਨੇ। ਤੇ ਤੁਸੀਂ ਜੇ ਇਹ ਸਪਲੀਮੈਂਟ ਵਿਟਾਮਿਨ ਐਚ ਉਹਨਾਂ ਨੂੰ ਦੇਣਾ ਸ਼ੁਰੂ ਕਰੋਗੇ, ਤੁਸੀਂ ਕੀ ਦੇਖੋਗੇ ਕਿ ਉਹਨਾਂ ਦੀ ਜਿਹੜੀ ਸਰੀਰ ਹੈ ਉਸ ਤੇ ਸ਼ਾਈਨ ਆਏਗੀ, ਵਾਲ ਵੀ ਉਹਨਾਂ ਦੇ ਸ਼ਾਈਨੀ ਹੋ ਜਾਣਗੇ, ਖੁਰ ਵੀ ਸ਼ਾਈਨੀ ਹੋਣਗੇ ਤੇ ਜਿਵੇਂ ਉਹ ਖੁਜਲੀ ਕਰਦੇ ਨੇ ਉਹ ਵੀ ਹਟ ਜਾਵੇਗੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਵਿਟਾਮਿਨ ਐਚ ਹੈ ਉਹ ਬੱਕਰੀ ਦੀ ਓਵਰਆਲ ਡਿਵੈਲਪਮੈਂਟ ਤੇ ਕੰਮ ਕਰਦਾ ਹੈ।
ਇਸ ਦਾ ਇੱਕ ਹੋਰ ਫਾਇਦਾ ਹੈ ਕਿ ਜਿਵੇਂ ਬੱਕਰੀਆਂ ਦੇ ਵਿੱਚ ਜਾਂ ਹੋਰ ਪਸ਼ੂਆਂ ਦੇ ਵਿੱਚ ਇੱਕ ਥਣਾਂ ਨਾਲ ਰਿਲੇਟਡ ਸਮੱਸਿਆ ਆਉਂਦੀ ਹੈ, ਜਿਸ ਨੂੰ ਕਹਿੰਦੇ ਆ ਥਨੈਲਾ ਰੋਗ ਤੇ ਇੰਗਲਿਸ਼ ਵਿੱਚ ਮੈਸਟਾਈਟਸ ਕਹਿੰਦੇ ਆ, ਜਿਹੜੇ ਕਿ ਗੰਦਗੀ ਦੇ ਵਿੱਚ ਬੈਠਣ ਕਰਕੇ ਆਉਂਦੀ ਹੈ, ਜਿਸ ਦੇ ਵਿੱਚ ਥਣਾਂ ਦੇ ਵਿੱਚ ਸੂਜਨ ਆ ਜਾਂਦੀ ਹੈ, ਦੁੱਧ ਆਉਣਾ ਬੰਦ ਹੋ ਜਾਂਦਾ ਹੈ। ਸੋ ਇਹ ਜਿਹੜਾ ਵਿਟਾਮਿਨ ਐਚ ਹੈ, ਇਹ ਉਸ ਨੂੰ ਹੱਲ ਕਰਨ ਦੇ ਵਿੱਚ ਵੀ ਬਹੁਤ ਹੀ ਸਹਾਈ ਹੈ।
ਹੁਣ ਗੱਲ ਕਰਦੇ ਹਾਂ ਕਿ ਆਪਾਂ ਜਿਹੜਾ ਵਿਟਾਮਿਨ ਐਚ ਹੈ ਇਹ ਕਿੰਨਾ ਦੇਣਾ ਹੈ, ਕਿਹੜੀ ਬੱਕਰੀਆਂ ਨੂੰ ਦੇਣਾ ਹੈ ਤੇ ਕਦੋਂ ਸਟਾਰਟ ਕਰਨਾ ਹੈ।
ਸੋ ਇਸ ਦੀ ਡੋਸੇਜ ਦੀ ਗੱਲ ਕਰੀਏ ਤਾਂ ਇਹ 5 ml ਪ੍ਰਤੀ ਦਿਨ ਦੇਣਾ ਹੈ ਤੇ ਦਿਨ ਦੇ ਵਿੱਚ ਇੱਕ ਟਾਈਮ ਹੀ ਦੇਣਾ ਹੈ। ਤੁਸੀਂ ਇਸ ਨੂੰ ਇੱਕ ਬੱਕਰੀ ਨੂੰ ਪਾਣੀ ਦੇ ਵਿੱਚ ਘੋਲ ਕੇ ਵੀ ਦੇ ਸਕਦੇ ਹੋ। ਧਿਆਨ ਇਹ ਰੱਖੋ ਕਿ 5 ml ਤੋਂ ਵੱਧ ਨਾ ਦਿੱਤਾ ਜਾਵੇ, ਕਿਉਂਕਿ ਵਿਟਾਮਿਨ ਹੈ ਜਿਹੜਾ ਉਹ ਜ਼ਿਆਦਾ ਮਾਤਰਾ ਦੇ ਵਿੱਚ ਵੀ ਨੁਕਸਾਨ ਕਰ ਸਕਦਾ ਹੈ। ਇਸ ਨੂੰ ਰੋਜ਼ਾਨਾ ਦਿਓ ਤਾਂ ਜੋ ਵਧੀਆ ਰਿਜ਼ਲਟਸ ਆ ਸਕਣ।
ਹੁਣ ਗੱਲ ਕਰਦੇ ਹਾਂ ਕਿ ਆਪਾਂ ਇਸ ਨੂੰ ਕਦੋਂ ਸ਼ੁਰੂ ਕਰ ਸਕਦੇ ਹਾਂ। ਤਾਂ ਜਿਹੜੀ ਪ੍ਰੈਗਨੈਂਟ ਬੱਕਰੀ ਹੈ ਤੁਸੀਂ ਉਦੋਂ ਵੀ ਇਸ ਨੂੰ ਦੇਣਾ ਸ਼ੁਰੂ ਕਰ ਸਕਦੇ ਹੋ, ਜਾਂ ਜਿਹੜੀ ਦੁੱਧ ਦੇ ਰਹੀ ਹੈ ਬੱਕਰੀ ਤੁਸੀਂ ਉਸ ਨੂੰ ਵੀ ਦੇਣਾ ਸ਼ੁਰੂ ਕਰ ਸਕਦੇ ਹੋ। ਪਰ ਧਿਆਨ ਰੱਖੋ ਕਿ ਇਸ ਨੂੰ ਰੋਜ਼ਾਨਾ ਦਿਓ ਤੇ ਤੁਹਾਨੂੰ ਕੁਝ ਹੀ ਹਫ਼ਤਿਆਂ ਦੇ ਵਿੱਚ ਇਸ ਦੇ ਜਿਹੜੇ ਡਿਫਰੈਂਸ ਨੇ ਬੱਕਰੀ ਵਿੱਚ ਉਹ ਦਿਖਣੇ ਸ਼ੁਰੂ ਹੋ ਜਾਣਗੇ। ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਇੱਕ ਫਾਰਮਰ ਹੁੰਦਾ ਉਹਦੇ ਲਈ ਚੈਲੰਜ ਹੀ ਰਹਿੰਦਾ ਕਿ ਉਹ ਇੱਕ ਜਿਹੜਾ ਪਸ਼ੂ ਹੈ ਉਹਦੇ ਥਣ ਲੇਵੇ ਨੂੰ ਕਿਵੇਂ ਵਿਕਸਿਤ ਕਰਦਾ, ਉਹਦੇ ਦੁੱਧ ਦੀ ਪ੍ਰੋਡਕਸ਼ਨ ਤੇ ਕਿਵੇਂ ਧਿਆਨ ਦਿੰਦਾ, ਤੇ ਉਹਨਾਂ ਸਾਰੇ ਕੰਮਾਂ ਦੇ ਵਿੱਚ ਜਿਹੜਾ ਵਿਟਾਮਿਨ ਐਚ ਚੰਗੀ ਤਰ੍ਹਾਂ ਕੰਮ ਕਰਦਾ ਹੈ, ਨਾਲ ਹੀ ਸਕਿਨ ਦੇ ਰਿਲੇਟਡ ਵੀ ਇਹ ਕੰਮ ਕਰਦਾ ਹੈ।
ਤਾਂ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਹੋਰ ਕਿਸਾਨਾਂ ਨਾਲ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਉਹਨਾਂ ਨੂੰ ਵੀ ਇਸ ਦੇ ਫਾਇਦੇ ਪਤਾ ਲੱਗ ਸਕਣ ਤੇ ਉਹ ਵੀ ਆਪਣੇ ਫਾਰਮ ਦੇ ਪਸ਼ੂਆਂ ਨੂੰ ਅੱਗੇ ਵਧਾ ਸਕਣ।
ਨਾਲ ਹੀ ਕਮੈਂਟਸ ਦੇ ਵਿੱਚ ਜੇ ਤੁਹਾਡਾ ਕੋਈ ਟੌਪਿਕ ਹੈ, ਤੁਸੀਂ ਉਹ ਵੀ ਲਿਖ ਸਕਦੇ ਹੋ। ਅਸੀਂ ਉਸ ਤੇ ਜ਼ਰੂਰ ਗੌਰ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿਹੜਾ ਅਗਲੀ ਵੀਡੀਓ ਹੋਏਗੀ ਉਸ ਤੇ ਹੀ ਬਣੇ। ਧੰਨਵਾਦ ਜੀ।